ਮੈਂ ਚਾਲੀਆਂ ਦਾ ਛੱਡਿਓ, ਇਕਤਾਲੀਵਾਂ ਲੱਗਿਆ ਹੋਇਆ ਆ, ਵੀਹਾਂ ਪੱਚੀਆਂ ਵਾਲੇ ਆ। ਇਹਨਾਂ ਨੂੰ ਕਿਹਾ ਕਰੋ ਵੀ ਜਦੋਂ ਆਓ ਨਹੀਂ ਥੱਕਦਾ, ਤੁਸੀਂ ਕਿਉਂ ਥੱਕਦੇ ਹੋ? ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਛੋਟੇ ਆ। Come on bro, come on. ਮੈਂ ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ, ਤੇਰੇ ਕਹੇਗਾ ਮਰੂੰਗੀ ਨਾਲ ਤੇਰੇ, ਕਹੇਗਾ ਮਰੂੰਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ ਓ। ਨਾ ਬੁੜੇ ਹੁੰਦੇ ਆ। ਮੈਂ ਗੇਜੋ ਬੇਬੇ ਨੂੰ ਕਿੰਨੇ ਸਾਲਾਂ ਦਾ ਵੇਖਦਾ ਹੈ, ਇਹਨਾਂ ਮੇਰੇ ਭਰਾਵਾਂ ਨੂੰ ਮੈਂ ਕਿੰਨੇ ਸਾਲਾਂ ਦਾ ਦੇਖਦਾ ਹੈ, ਇਹਨਾਂ ਨੂੰ ਕਿੰਨੇ ਸਾਲਾਂ ਦਾ ਦੇਖਦਾ ਹੈ। ਇਹਨਾਂ ਨੂੰ ਤਾਂ ਦੇਖ ਕੇ ਮੈਂ ਅੱਜ ਹੈਰਾਨ ਹੈ, ਕਿਉਂਕਿ ਬਹੁਤ ਸਾਲ ਪਹਿਲਾਂ ਇਹਨਾਂ ਦੇ ਦਰਬਾਰ ਤੇ ਗਾ ਕੇ ਆਇਆ ਸੀ ਤੜਕੇ ਤਿੰਨ ਵੱਜ ਕੇ ਪੰਜ ਮਿੰਟ ਤੇ, ਤੜਕੇ ਤਿੰਨ ਵੱਜ ਕੇ ਪੰਜ ਮਿੰਟ ਤੇ ਉੱਥੇ ਵਾਰੀ ਆਈ ਸੀ। ਮੈਂ ਉਦੋਂ ਨਵਾਂ ਨਵਾਂ ਸੀ ਗਾਉਣ ਵਾਲਾ, ਲਾਡੀ ਬੈਠਾ ਸੀ ਉਦੋਂ ਨਾਲ ਬਾਈ। ਤਾਂ ਇਹਨਾਂ ਨੂੰ ਦੇਖ ਕੇ ਲੱਗਦਾ ਵੀ ਉਮਰ ਉੱਥੇ ਹੀ ਖੜੀ ਹੈ, ਨਾ ਕੋਈ ਚਿਹਰੇ ਤੇ ਝੁਰੜੀ, ਨਾ ਕੋਈ ਫਿਕਰ, ਬੇਪਰਵਾਹੀ ਹੋ ਬੇਪਰਵਾਹੀ ਹੋ। ਇਹੋ ਜਿਹੇ ਬਣ ਕੇ ਬਾਬਿਓ। ਹਾਂ, ਵੈਸੇ ਵੀ ਦੋ ਹਜ਼ਾਰ ਸਤਾਈ ਚ ਸਰਪ੍ਰਾਈਜ਼ ਮਿਲਣਾ ਹੈ, ਦੇਖਤੇ ਜਾਓ ਆਗੇ ਆਗੇ ਹੋਤਾ ਹੈ ਕਿਆ। ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ, ਕਹੇਗਾ ਮਰੂੰਗੀ ਨਾਲ ਤੇਰੇ, ਕਹੇਗਾ ਮਰੂੰਗੀ ਨਾਲ ਤੇਰੇ, ਕਹੇਗਾ ਮਰੂੰਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ। ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ, ਵਾ ਟਿਕਟਾਂ ਦੋ ਲੈ ਲਈ। ਚੱਲੇਗਾ ਚੱਲੂਗੀ ਨਾਲ ਤੇਰੇ, ਵਾ ਦੋ ਲੈ ਲਈ। ਚੱਲੇਗਾ ਚੱਲੂਗੀ ਨਾਲ ਤੇਰੇ, ਵਾ ਦੋ ਲੈ ਲਈ। ਚੱਲੇਗਾ ਚੱਲੂਗੀ ਨਾਲ ਤੇਰੇ, ਵਾ ਦੋ ਲੈ ਲਈ। ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ, ਕਹੇਗਾ ਮਰੂੰਗੀ ਨਾਲ ਤੇਰੇ, ਕਹੇਗਾ ਮਰੂੰਗੀ ਨਾਲ ਤੇਰੇ, ਕਹੇਗਾ ਮਰੂੰਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ। ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ, ਵਾ ਟਿਕਟਾਂ ਦੋ ਲੈ ਲਈ। ਚੱਲੇਗਾ ਚੱਲੂਗੀ ਨਾਲ ਤੇਰੇ, ਵਾ ਟਿਕਟਾਂ ਦੋ ਲੈ ਲਈ। ਚੱਲੇਗਾ ਚੱਲੂਗੀ ਨਾਲ ਤੇਰੇ, ਵਾ ਟਿਕਟਾਂ ਦੋ ਲੈ ਲਈ। ਤਾੜੀ ਬੀਬੀ।
ਆ ਜਾ ਬਾਬਾ ਆ ਜਾ, ਮੈਂ ਵਾਜਾਂ ਰਹਿੰਦੀ ਮਾਰਦੀ, ਇੱਧਰ ਦੀ ਛੱਡ ਗੱਲ ਦੱਸ ਉਸ ਪਾਰ ਦੀ।
ਇੱਧਰ ਦੀ ਛੱਡ ਗੱਲ ਦੱਸ ਉਸ ਪਾਰ ਦੀ, ਇੱਧਰ ਦੀ ਛੱਡ ਗੱਲ ਦੱਸ ਉਸ ਪਾਰ ਦੀ।
ਮੈਂ ਆ ਜਾ ਬਾਬਾ ਆ ਜਾ, ਮੈਂ ਵਾਜਾਂ ਰਹਿੰਦੀ ਮਾਰਦੀ, ਇੱਧਰ ਦੀ ਛੱਡ ਗੱਲ ਦੱਸ ਉਸ ਪਾਰ ਦੀ।
ਇੱਧਰ ਦੀ ਛੱਡ ਗੱਲ ਦੱਸ ਉਸ ਪਾਰ ਦੀ, ਇੱਧਰ ਦੀ ਛੱਡ ਗੱਲ ਦੱਸ ਉਸ ਪਾਰ
ਦੀ। ਬੱਚਾ ਗੱਲ ਮੁੱਕਣੀ, ਗੱਲ ਮੁੱਕਣੀ, ਮੁੱਕਣੀ ਆ ਕੇ ਘਰੇ ਤੇਰੇ, ਮੁੱਕਣੀ ਆ ਕੇ ਘਰੇ ਤੇਰੇ, ਟਿਕਟਾਂ ਦੋ ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ ਵੇ, ਟਿਕਟਾਂ ਦੋ ਲੈ ਲਈ, ਚੱਲੇਗਾ ਚੱਲੂਗੀ ਨਾਲ ਤੇਰੇ ਵੇ, ਚੱਲੇਗਾ ਚੱਲੂਗੀ ਨਾਲ ਤੇਰੇ ਵੇ, ਟਿਕਟਾਂ ਚੱਲੇਗਾ ਚੱਲੂਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ ਓ। ਐਸੀ ਬੀਨ ਵਜਾਵੇ ਜੋਗੀ,
ਐਸੀ ਬੀਨ ਵਜਾਵੇ ਜੋਗੀ,
ਐਸੀ ਬੀਨ ਵਜਾਵੇ ਜੋਗੀ,
ਐਸੀ ਬੀਨ ਵਜਾਵੇ ਜੋਗੀ,
ਐਸੀ ਬੀਨ ਵਜਾਵੇ ਜੋਗੀ, ਐਸੀ ਬੀਨ ਵਜਾਵੇ ਜੋਗੀ, ਮਿੰਨਤ ਕਰਾਂ ਮੈਂ ਤੇਰੀ। ਵੇ ਤੇਰੀ ਬੀਨ ਉੱਤੇ, ਤੇਰੀ ਬੀਨ ਉੱਤੇ, ਵੇ ਤੇਰੀ ਬੀਨ ਉੱਤੇ ਜੋਗੀਆ ਰੂਹ ਵੇਲਦੀ ਆ ਮੇਰੀ।
ਤੇਰੀ ਬੀਨ ਉੱਤੇ ਜੋਗੀਆ
ਵੇਲਦੀ ਓ ਮੇਰੀ,
ਤੇਰੀ ਬੀਨ ਉੱਤੇ ਜੋਗੀਆ
ਵੇਲਦੀ ਓ ਮੇਰੀ,
ਤੇਰੀ ਬੀਨ ਉੱਤੇ ਜੋਗੀਆ
ਵੇਲਦੀ ਓ ਮੇਰੀ,
ਆਇਓ ਤੇਰੀ ਬੀਨ ਉੱਤੇ ਜੋਗੀਆ ਰੂਹ ਵੇਲਦੀ ਆ ਮੇਰੀ ਵੇ। ਅੱਜ ਕਵਾਂ ਭਾਵੇਂ ਕੱਲ ਕਹਾਲੀ,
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 ਅੱਜ ਕਵਾਂ ਭਾਵੇਂ ਕੱਲ ਕਹਾਲੀ, ਵੇ ਮੈਂ ਤੇਰੀ, ਮੈਂ ਤੇਰੀ ਬੀਨ ਉੱਤੇ। ਵੇ ਤੇਰੀ ਬੀਨ ਉੱਤੇ, ਵੇ ਤੇਰੀ ਬੀਨ ਉੱਤੇ, ਵੇ ਤੇਰੀ ਬੀਨ ਉੱਤੇ ਜੋਗੀਆ ਰੂਹ ਵੇਲਦੀ ਆ ਮੇਰੀ।
ਬੀਨ ਉੱਤੇ ਜੋਗੀਆ ਵੇਲਦੀ ਓ ਮੇਰੀ,
ਵੇ ਤੇਰੀ ਬੀਨ ਉੱਤੇ ਜੋਗੀਆ
ਰੂਹ ਵੇਲਦੀ ਓ ਮੇਰੀ,
ਵੇ ਤੇਰੀ ਬੀਨ ਉੱਤੇ ਜੋਗੀਆ ਰੂਹ ਵੇਲਦੀ ਆ ਮੇਰੀ ਵੇ। ਮਰਜਾ ਲਾ ਕੇ ਸੁੱਟ ਗਿਆ ਵਸਾਈਆਂ,
ਮਰਜਾ ਲਾ ਕੇ ਸੁੱਟ ਗਿਆ ਵੇ ਸਾਈਆਂ,
ਮਰਜਾ ਲਾ ਕੇ ਸੁੱਟ ਗਿਆ ਵਸਾਈਆਂ,
ਮਰਜਾ ਲਾ ਕੇ ਸੁੱਟ ਗਿਆ ਵੇ ਸਾਈਆਂ,
ਮਰਜਾ ਲਾ ਕੇ ਸੁੱਟ ਗਿਆ ਖਸਮਾਂ, ਮਰਜਾ ਲਾ ਕੇ ਸੁੱਟ ਗਿਆ ਖਸਮਾਂ, ਤੇ ਮੈਂ ਦੱਸਾਂ ਕਿਹੜੀ ਕਿਹੜੀ। ਜਾਂਦੇ ਰਹੋ। ਤੇਰੀ ਬੀਨ ਉੱਤੇ, ਤੇਰੀ ਬੀਨ ਉੱਤੇ, ਤੇਰੀ ਬੀਨ ਉੱਤੇ ਜੋਗੀਆ ਰੂਹ ਵੇਲਦਿਆ ਮੇਰੀ ਵੇ।
ਤੇਰੀ ਉੱਤੇ ਜੋਗੀਆ
ਤੇਰੀ ਬੀਨ ਉੱਤੇ ਜੋਗੀਆ
ਵੇਲਦੀ ਮੇਰੀ।
ਤੇਰੀ ਬੀਨ ਉੱਤੇ ਜੋਗੀਆ
ਵੇਲਦੀ ਮੇਰੀ।
ਤੇਰੀ ਬੀਨ ਉੱਤੇ ਜੋਗੀਆ ਰੂਹ ਵੇਲਦਿਆ ਮੇਰੀ ਵੇ। ਤੇ ਮੰਦਰਾਂ ਮਸੀਤਾਂ ਵਿੱਚ ਬੜਾ ਤੈਨੂੰ ਟੋਲਿਆ, ਜਿੱਥੋਂ ਆਵਾਜ਼ ਮਾਰੀ ਉੱਥੇ ਕੋਈ ਵੀ ਨਾ ਬੋਲਿਆ।
ਆਵਾਜ਼ ਮਾਰੀ ਉੱਥੇ ਕੋਈ ਵੀ ਨਾ ਬੋਲਿਆ। ਆਵਾਜ਼ ਮਾਰੀ ਉੱਥੇ ਕੋਈ ਵੀ ਨਾ ਬੋਲਿਆ। ਆਵਾਜ਼ ਮਾਰੀ ਉੱਥੇ ਕੋਈ ਵੀ ਨਾ ਬੋਲਿਆ। ਆਵਾਜ਼ ਮਾਰੀ ਉੱਥੇ ਕੋਈ ਵੀ ਨਾ ਬੋਲਿਆ।
ਮੰਦਰਾਂ ਮਸੀਤਾਂ ਵਿੱਚ ਬੜਾ ਤੈਨੂੰ ਟੋਲਿਆ, ਜਿੱਥੋਂ ਆਵਾਜ਼ ਮਾਰੀ ਉੱਥੇ ਕੋਈ ਵੀ ਨਾ ਬੋਲਿਆ।
ਆਵਾਜ਼ ਮਾਰੀ ਉੱਥੇ ਕੋਈ ਵੀ ਨਾ ਬੋਲਿਆ। ਆਵਾਜ਼ ਮਾਰੀ ਉੱਥੇ ਕੋਈ ਵੀ ਨਾ ਬੋਲਿਆ। ਵੇ ਨਾ
ਵੇ ਤੂੰ ਤਾਂ ਲੱਭਿਆ ਵੇ, ਲੱਭਿਆ ਵੇ, ਲੱਭਿਆ ਗਵਾਂਢੋਂ ਮੇਰੇ, ਲੱਭਿਆ ਗਵਾਂਢੋਂ ਮੇਰੇ ਵੇ ਟਿਕਟਾਂ ਦੋ।
ਲੱਭਿਆ, ਲੱਭਿਆ,
ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ ਵੇ ਟਿਕਟਾਂ
ਦੋ ਲੈ ਲਈ, ਚੱਲੇਗਾ ਚੱਲੂਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈ, ਚੱਲੇਗਾ ਚੱਲੂਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈ, ਚੱਲੇਗਾ ਚੱਲੂਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈ, ਚੱਲੇਗਾ ਚੱਲੂਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈ, ਚੱਲੇਗਾ ਚੱਲੂਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈ, ਚੱਲੇਗਾ ਚੱਲੂਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈ, ਚੱਲੇਗਾ ਚੱਲੂਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈ, ਚੱਲੇਗਾ ਚੱਲੂਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈ, ਚੱਲੇਗਾ ਚੱਲੂਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈ, ਚੱਲੇਗਾ ਚੱਲੂਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈ, ਚੱਲੇਗਾ ਚੱਲੂਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈ, ਚੱਲੇਗਾ ਚੱਲੂਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈ।
ਉਹ ਜਦੋਂ ਵੱਡੀ ਉਮਰ ਦੀਆਂ ਬੀਬੀਆਂ ਆਪਣੇ ਆਨੰਦ 'ਚ ਨੱਚਦੀਆਂ ਨਾ ਬਾਬੇ।
ਇਹਦੇ ਨਾਲੋਂ ਜਿਹੜਾ ਸਿਰ ਪਲੋਸਿਆ ਨਾ, ਇਹ ਮੈਨੂੰ ਲੱਗਦਾ ਇਹ ਮੇਰੀ ਪ੍ਰਾਪਰਟੀ ਹੈ, ਇਹ ਮੇਰੀ ਕਮਾਈ ਹੈ। ਔਰ ਮੈਂ ਸ਼ੁਕਰ ਕਰਦਾ ਮਹਾਰਾਜ ਦਾ ਰੋਜ਼ ਕਿ ਮਹਾਰਾਜ ਤੂੰ ਮੈਨੂੰ ਇਹ ਪੂੰਜੀ ਦਿੰਦਾ ਹੈ। ਜਦੋਂ ਇਹ ਮਾਵਾਂ, ਜਦੋਂ ਬਾਪੂ ਆ ਕੇ ਸਿਰ ਪਲੋਸਦੇ ਆ, ਅਸੀਸਾਂ ਦਿੰਦੇ ਆ, ਜਦੋਂ ਇਹ ਭਰਾ ਕਦੇ ਪਿਆਰ ਕਰਦੇ ਆ, ਕਦੇ ਥੋੜਾ ਜਿਹਾ ਗੁੱਸੇ ਹੋ ਜਾਂਦੇ ਆ, ਫੇਰ ਮੰਨ ਜਾਂਦੇ ਆ, ਫੇਰ ਨੱਚਦੇ ਆ, ਚੰਗਾ ਲੱਗਦਾ। ਉਹ ਤੁਹਾਨੂੰ ਵੇਖ ਕੇ ਨਾ ਉਹ ਗੱਲ ਨਹੀਂ ਕਮਾਉਂਦੇ। ਮੈਂ ਨੱਚੀ ਬਾਬਾ ਨੱਚੀ ਵੇ, ਮੈਂ ਨੱਚੀ ਬਾਬਾ ਨੱਚੀ ਵੇ, ਪੀਰਾ ਵੇ ਤੇਰਾ ਨਾਂ ਲੈ ਕੇ। ਮੈਂ ਨੱਚੀ ਬਾਬਾ ਨੱਚੀ ਵੇ, ਪੀਰਾ ਵੇ ਤੇਰਾ ਨਾਂ ਲੈ ਕੇ। ਮੈਂ ਨੱਚੀ ਬਾਬਾ ਨੱਚੀ ਵੇ, ਪੀਰਾ ਵੇ ਤੇਰਾ ਨਾਂ ਲੈ ਕੇ।
ਮੈਂ ਨੱਚੀ ਬਾਬਾ ਨੱਚੀ ਵੇ, ਪੀਰਾ ਵੇ ਤੇਰਾ ਨਾਂ ਲੈ ਕੇ। ਮੈਂ ਨੱਚੀ ਬਾਬਾ ਨੱਚੀ ਵੇ, ਪੀਰਾ ਵੇ ਤੇਰਾ ਨਾਂ ਲੈ ਕੇ।
ਮੈਂ ਨੱਚੀ ਬਾਬਾ ਨੱਚੀ ਵੇ, ਪੀਰਾ ਵੇ ਤੇਰਾ ਨਾਂ ਲੈ ਕੇ। ਮੈਂ ਨੱਚੀ ਬਾਬਾ ਨੱਚੀ ਵੇ,
ਪੀਰਾ ਵੇ ਤੇਰਾ ਨਾਂ ਲੈ ਕੇ।
ਮੈਂ ਨੱਚੀ ਬਾਬਾ ਨੱਚੀ ਵੇ, ਪੀਰਾ ਵੇ ਤੇਰਾ ਨਾਂ
ਲੈ ਕੇ।
ਮੈਂ ਨੱਚੀ ਬਾਬਾ ਨੱਚੀ ਵੇ,
ਪੀਰਾ ਵੇ ਤੇਰਾ ਨਾਂ ਲੈ ਕੇ।
ਓ ਮੈਂ ਨੱਚੀ ਬਾਬਾ ਨੱਚੀ ਵੇ,
ਪੀਰਾ ਵੇ ਤੇਰਾ ਨਾਂ ਲੈ ਕੇ।
ਓ ਮੈਂ ਨੱਚੀ ਬਾਬਾ ਨੱਚੀ ਵੇ,
ਪੀਰਾ ਵੇ ਤੇਰਾ ਨਾਂ ਲੈ ਕੇ।
ਜਿੱਥੇ ਬੈਠ ਜਾਣ, ਉਹ ਜਿੱਥੇ ਬੈਠ ਜਾਣ ਲੱਗ ਜਾਂਦੇ ਮੇਲੇ। ਉਹ ਜਿੱਥੇ ਬੈਠ ਜਾਣ ਲੱਗ ਜਾਂਦੇ ਮੇਲੇ, ਤੇ ਸਾਧੂ ਦੀ ਕਮਾਈ ਬੋਲਦੀ। ਉਹ ਜਿੱਥੇ ਬੈਠ ਜਾਣ ਲੱਗ ਜਾਂਦੇ ਮੇਲੇ, ਤੇ ਸਾਧੂ ਦੀ ਕਮਾਈ ਬੋਲਦੀ। ਉਹ ਜਿੱਥੇ ਬੈਠ ਜਾਣ ਲੱਗ ਜਾਂਦੇ ਮੇਲੇ, ਤੇ ਸਾਧੂ ਦੀ ਕਮਾਈ
ਬੋਲਦੀ।
ਨਾਮ ਜਪਦੇ ਨੇ, ਨਾਮ ਜਪਦੇ ਨੇ, ਜੋੜਦੇ ਨੀ ਧੇਲੇ। ਨਾਮ ਜਪਦੇ ਨੇ, ਜੋੜਦੇ ਨੀ ਧੇਲੇ, ਤੇ ਸਾਧੂ ਦੀ ਕਮਾਈ ਬੋਲਦੀ। ਆ ਜਿੱਥੇ ਬੈਠ ਜਾਣ ਲੱਗ ਜਾਂਦੇ ਮੇਲੇ,
ਤੇ ਸਾਧੂ ਦੀ ਕਮਾਈ ਬੋਲਦੀ। ਜਿੱਥੇ ਬੈਠ ਜਾਣ ਲੱਗ ਜਾਂਦੇ ਮੇਲੇ, ਤੇ ਸਾਧੂ ਦੀ ਕਮਾਈ ਬੋਲਦੀ।
ਜਿੱਥੇ ਬੈਠ ਜਾਣ ਲੱਗ ਜਾਂਦੇ ਮੇਲੇ, ਤੇ ਸਾਧੂ ਦੀ ਕਮਾਈ ਬੋਲਦੀ। ਉਹ ਜਿੱਥੇ ਬੈਠ ਜਾਣ ਲੱਗ ਜਾਂਦੇ ਮੇਲੇ, ਤੇ ਸਾਧੂ ਦੀ ਕਮਾਈ ਬੋਲਦੀ।
ਇਹਨਾਂ ਦੀ ਕੁੱਲੀ ਘਰ ਹੁੰਦੀ ਕਰਤਾਰ ਦਾ, ਇਹਨਾਂ ਦੀ ਰਮਜ਼ ਕੋਈ ਵਿਰਲਾ ਵਿਚਾਰਦਾ। ਇਹਨਾਂ ਦੀ ਕੁੱਲੀ ਘਰ ਹੁੰਦੀ ਕਰਤਾਰ ਦਾ, ਇਹਨਾਂ ਦੀ ਰਮਜ਼ ਕੋਈ ਵਿਰਲਾ ਵਿਚਾਰਦਾ। ਸੁੱਕੇ ਹਰੇ ਹੋਣ ਜੰਗਲ ਤੇ ਬੇਲੇ, ਸੁੱਕੇ ਹਰੇ ਹੋਣ ਜੰਗਲ ਤੇ ਬੇਲੇ, ਤੇ ਸਾਧੂ ਦੀ ਕਮਾਈ ਬੋਲਦੀ।
ਜਿੱਥੇ ਬੈਠ ਜਾਣ ਲੱਗ ਜਾਂਦੇ ਮੇਲੇ,
ਤੇ ਸਾਧੂ ਦੀ ਕਮਾਈ ਬੋਲਦੀ। ਆਹ ਜਿੱਥੇ ਬੈਠ ਜਾਣ ਲੱਗ ਜਾਂਦੇ ਮੇਲੇ, ਤੇ ਸਾਧੂ ਦੀ
ਕਮਾਈ ਬੋਲਦੀ। ਜਿੱਥੇ ਬੈਠ ਜਾਣ ਲੱਗ ਜਾਂਦੇ ਮੇਲੇ, ਤੇ ਸਾਧੂ ਦੀ ਕਮਾਈ ਬੋਲਦੀ।
ਜਿੱਥੇ ਬੈਠ ਜਾਣ ਲੱਗ ਜਾਂਦੇ ਮੇਲੇ,
ਤੇ ਸਾਧੂ ਦੀ ਕਮਾਈ ਬੋਲਦੀ।
ਜਿੱਥੇ ਬੈਠ ਜਾਣ
ਲੱਗ ਜਾਂਦੇ ਮੇਲੇ, ਤੇ ਸਾਧੂ ਦੀ ਕਮਾਈ ਬੋਲਦੀ।
ਆਂਢ ਗੁਆਂਢ ਮੇਰੇ ਚਾਚੇ ਤਾਏ ਵਸਣ ਵੀਰ ਭਰਜਾਈਆਂ, ਆਂਢ ਗੁਆਂਢ ਮੇਰੇ ਚਾਚੇ ਤਾਏ ਵਸਣ ਵੀਰ ਭਰਜਾਈਆਂ। ਸਹੁਰੇ ਘਰ ਵਿੱਚ ਇੱਜ਼ਤਾਂ ਮੰਨ ਮੇਰੀ ਬੀਬੀ ਮਾਂ ਦੀਆਂ ਜਾਈਆਂ, ਸਹੁਰੇ ਘਰ ਵਿੱਚ ਇੱਜ਼ਤਾਂ ਮੰਨ ਬੀਬੀ ਮਾਂ ਦੀਆਂ ਜਾਈਆਂ। ਉਹ ਦੋ ਗੁੱਡੀਆਂ ਚਲੀਆਂ ਗਈਆਂ ਜਿਹੜੀਆਂ ਮੁੱਢ ਚ ਸਟੇਜ ਤੇ ਆਈਆਂ ਸੀ, ਗਈਆਂ। ਤੁਹਾਡੇ ਤੋਂ ਜਾਣਦਾ ਕੋਈ ਉਹਨਾਂ ਨੂੰ? ਬਾਪੂ ਜਾਣਦਾ ਕੋਈ? ਕੌਣ ਸੀ ਉਹ? ਹੈਂ? ਗਾਉਂਦੀਆਂ? ਕੀ ਨਾਮ ਉਹਨਾਂ ਦਾ? ਹਰਮਨ ਜਰਮਨ। ਠੀਕ ਹੈ, ਛੋਟੀਆਂ ਛੋਟੀਆਂ ਗਾਉਂਦੀਆਂ। ਵਾਹ, ਉਹਨਾਂ ਲਈ ਇੱਕ ਤਾੜੀ ਮਾਰੋ ਸਾਰੇ। ਮੈਨੂੰ ਸੱਚੀ ਉਹ ਖਾਸ ਲੱਗੀਆਂ ਸੀ ਦੋਨੇ ਦੋਨੇ ਬੱਚੇ। ਉਹਨਾਂ ਕੋਲ ਖੜ ਕੇ ਬੜਾ ਚੰਗਾ ਲੱਗਿਆ ਸੀ। ਉਹ ਇਸੇ ਕਰਕੇ ਲੱਗਿਆ ਹੋਊਗਾ ਕਿ ਉਹ ਵੀ ਸੰਗੀਤ ਕਰਦਾ ਰਹਿੰਦੀ ਹੈ, ਉਹ ਵੀ ਗਾਉਂਦੀਆਂ ਹੈ, ਉਹ ਵੀ ਰੱਬ ਦਾ ਨਾਮ ਜਪਦੀਆਂ ਹੈ। ਸੋ ਉਹਨਾਂ ਲਈ ਬਹੁਤ ਬਹੁਤ ਪਿਆਰ ਸਤਿਕਾਰ ਇਸ ਸਟੇਜ ਵੱਲੋਂ। ਮਹਾਰਾਜ ਉਹਨਾਂ ਦੀਆਂ ਪੂਰੀਆਂ ਪਾਵੇ।
ਆਂਢ ਗੁਆਂਢ ਮੇਰੇ ਚਾਚੇ ਤਾਏ ਵਸਣ ਵੀਰ ਭਰਜਾਈਆਂ, ਸਹੁਰੇ ਘਰ ਵਿੱਚ ਇੱਜ਼ਤਾਂ ਮਾਣਨ ਮੇਰੀ ਬੀਬੀ ਮਾਂ ਦੀਆਂ ਜਾਈਆਂ। ਸਹੁਰੇ ਘਰ ਵਿੱਚ ਇੱਜ਼ਤਾਂ ਮਾਣਨ ਬੀਬੀ ਮਾਂ ਦੀਆਂ ਜਾਈਆਂ। ਰਲ ਮਿਲ ਛਕੀਏ ਖੰਡ ਬਣ ਜਾਵੇ,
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 ਰਲ ਮਿਲ ਛਕੀਏ ਖੰਡ ਬਣ ਜਾਵੇ, ਰਲ ਮਿਲ ਛਕੀਏ ਖੰਡ ਬਣ ਜਾਵੇ, ਕੱਲਿਆਂ ਬਣ ਜੇ ਜ਼ਹਿਰ। ਨਗਰ ਖੇੜੇ ਦੀ ਖੈਰ ਵੇ ਬਾਬਾ, ਨਗਰ ਖੇੜੇ ਦੀ ਖੈਰ, ਨਗਰ ਖੇੜੇ ਦੀ ਖੈਰ ਵੇ ਬਾਬਾ, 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 ਨਗਰ ਤੇਰੇ ਦੀ ਖੈਰ ਫਕੀਰਾ, ਨਗਰ ਤੇਰੇ ਦੀ, ਨਗਰ ਤੇਰੇ ਦੀ ਖੈਰ ਫਕੀਰਾ, ਨਗਰ ਤੇਰੇ ਦੀ, ਓ ਮੈਂ ਕਿਹਾ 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 ਨਗਰ ਤੇਰੇ ਦੀ, ਓ ਖੈਰ ਖੈਰ ਸਦਾਈ ਖੈਰ, ਸਦਾ ਸਦਾ ਸਦਾਈ ਸਦਾਈ ਸਦਾਈ, ਓ ਖੈਰ ਓ। ਲਓ ਵੀ ਸੱਜਣੋ, ਵੱਡੇ ਬਾਈ, ਇੰਨੀਆਂ ਹਾਜ਼ਰੀਆਂ ਕਰੋ। ਭਰਾ ਮੇਰੀਓ, ਭੈਣ ਮੇਰੀਓ, ਬਜ਼ੁਰਗੋ, ਵੀਰੋ, ਪੁਲਿਸ ਅਫਸਰੋ, ਛੋਟੇ ਬੱਚਿਓ, ਸਭ ਸੇਵਾਦਾਰੋ ਔਰ ਸਾਰੀਆਂ ਦੁਕਾਨਾਂ ਵਾਲੇ ਭੈਣ ਭਰਾ, ਕਿਰਤੀ ਲੋਕ, ਇਹ ਟੈਂਟ ਲਾਉਣ ਵਾਲੇ, ਇਹ ਲਾਈਟਾਂ ਲਾਉਣ ਵਾਲੇ, ਇਹ ਪੱਖੇ ਲਾਉਣ ਵਾਲੇ, ਆ ਕਾਰਪਟ ਵਾਲੇ, ਸਾਊਂਡ ਵਾਲੇ, ਕਾਕੇ ਹੋਣੀ, ਸਟੇਜਾਂ ਸਾਂਭਣ ਵਾਲੇ ਫਨਕਾਰ, ਸੋ ਸਭ ਆ ਡੈਕੋਰੇਸ਼ਨ ਕਰਨ ਵਾਲੇ, ਕੱਲੇ ਕੱਲੇ ਕਦਮ ਨੂੰ ਮੇਰਾ ਕੋਟੀ ਕੋਟ ਪ੍ਰਣਾਮ ਹੈ। ਸਭ ਕਿਰਤੀਆਂ ਨੂੰ, ਸਭ ਮਿਹਨਤੀ ਲੋਕਾਂ ਨੂੰ ਜੀ, ਪਲੀਜ਼। ਸੋ ਕੋਈ ਵੀ ਭੁੱਲ ਚੁੱਕ ਹੋਵੇ ਮਾਫ ਕਰਿਓ। ਖੜ ਜਾ ਬਾਬੂ, ਮੈਂ ਆਉਣਾ ਥੱਲੇ, ਆਉਣਾ ਆਉਣਾ ਮੈਂ ਥੱਲੇ। ਤੇ ਕੋਈ ਵੀ ਭੁੱਲ ਚੁੱਕ ਹੋਵੇ ਆਪਣਾ ਪੁੱਤ ਸਮਝ।